ਬੀਤੇ ਦਿਨੀ ਜੰਮੂ ਕਸ਼ਮੀਰ ਦੇ ਪਹਿਲਗਾਮ ਵਿਖੇ ਅੱਤਵਾਦੀਆਂ ਦੇ ਵੱਲੋਂ ਸਤਾਈ ਨਿਰਦੋਸ਼ ਹਿੰਦੂਆਂ ਦਾ ਗੋਲੀਆਂ ਮਾਰੇ ਕਤਲ ਕਰ ਦਿੱਤਾ ਗਿਆ ਸੀ। ਉਸ ਦੇ ਵਿਰੋਧ ਵਿੱਚ ਹੀ ਅੱਜ ਪਟਿਆਲਾ ਦੇ ਫੁਹਾਰਾ ਚੌਂਕ ਵਿਖੇ ਸਿਮਰਨ ਮਹੰਤ ਨੇ ਕਿੰਨਰ ਸਮਾਜ ਨੂੰ ਆਪਣੇ ਨਾਲ ਲੈ ਕੇ ਅੱਤਵਾਦੀਆਂ ਦੇ ਖਿਲਾਫ ਘੜਾ ਭੰਨ ਕੇ ਅੱਤਵਾਦੀਆਂ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ। ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਹੋਰ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ, ਆਤੰਕਵਾਦ ਮੁਰਦਾਬਾਦ। ਬੈਠ ਕੇ ਜਿਹੜੇ ਇਹ ਨਾਮਰਦਗੀ ਵਾਲੇ ਕੰਮ ਕਰ ਰਹੇ ਨੇ, ਇਹ ਜਿਹੜਾ ਆਤੰਕਵਾਦ ਹੈ, ਉਹ ਚੂੜੀਆਂ ਪਾਵੇ ਨਾ ਮਰਦ ਮਰਦਾਨਗੀ ਹੈ। ਅਗਰ ਇਹਨਾਂ ਦੀ ਛਾਤੀ ਦੇ ਉੱਤੇ ਮਰਦ ਵਾਲਾ ਬਾਲ ਹੈ, ਅਗਰ ਆਤੰਕਵਾਦ ਦੀ ਛਾਤੀ ਦੇ ਉੱਤੇ ਮਰਦ ਵਾਲਾ ਬਾਲ ਹੈ, ਤਾਂ ਇਹ ਮੇਰੀ ਮਿਲਟਰੀ ਨੂੰ, ਮੇਰੇ ਪ੍ਰਸ਼ਾਸਨ ਨੂੰ ਇੱਕ ਵਾਰ ਦੱਸ ਕੇ ਪੰਗਾ ਲੈਂਦੇ ਕਿ ਅੱਜ ਅਸੀਂ ਹਿੰਦੁਸਤਾਨ ਦੇ ਨਾਲ ਪੰਗਾ ਲੈਣ ਲੱਗੇ ਆ। ਫਿਰ ਹੁੰਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੈ। ਔਰ ਅਸੀਂ ਇਹਨਾਂ ਨੂੰ ਕਹਿ ਰਹੇ ਕਿ ਚੂੜੀਆਂ ਪਾਓ। ਅੱਜ ਇਹ ਮਟਕੇ ਦੇ ਵਿੱਚ ਪਾ ਕੇ ਚੂੜੀਆਂ, ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਦਾ ਮਟਕਾ ਵੀ ਘੜਾ ਵੀ ਤੋੜ ਰਹੇ, ਭੰਨ ਦਿੱਤਾ।
ਹਾਂਜੀ, ਕੀ ਨਾਮ ਹੈ ਜੀ ਅੱਜ ਆਪਣਾ ਤੇ ਆਪਣੇ ਸਮਾਜ ਦੇ ਵੱਲੋਂ ਅੱਜ ਕੀ ਪ੍ਰੋਗਰਾਮ ਹੈ ਜਿਹੜਾ ਫੁਹਾਰਾ ਚੌਂਕ ਤੇ ਉਲੀਕਿਆ ਗਿਆ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਟਿਆਲੇ ਤੋਂ ਸਿਮਰਨ ਮਹੰਤ ਪਟਿਆਲਾ। ਸੋ ਪੂਰੇ ਹਿੰਦੁਸਤਾਨ ਨੂੰ ਪਤਾ ਹੈ ਕਿ ਜੋ ਇਹ ਪਾਕਿਸਤਾਨ ਵੱਲੋਂ ਕਹੀ ਜਾ ਰਹੀ ਹੈ ਕਿ ਇਹ ਜੋ ਟੈਰਰਿਸਟ ਵੱਲੋਂ ਇਹ ਹਮਲਾ ਪਹਿਲਗਾਮ ਦੇ ਵਿੱਚ ਹੋਇਆ ਹੈ, ਇਹ ਜਿੰਨੀ ਵੀ ਆਪਾਂ ਕਹੀਏ ਉਨੀ ਜ਼ਿਆਦਾ ਨਿੰਦਣਯੋਗ ਗੱਲ ਹੈ। ਅੱਜ ਪੂਰੇ ਹਿੰਦੁਸਤਾਨ ਦੇ ਵਿੱਚ ਕੋਈ ਅਜਿਹਾ ਲੋਕ ਨਹੀਂ ਹੈ ਕਿ ਜਿਨ੍ਹਾਂ ਨੂੰ ਨਾ ਹਮਦਰਦੀ ਹੋਵੇ ਕਿ ਜਿਹੜੇ ਲੋਕਾਂ ਨਾਲ, ਜਿਹੜੇ ਪਰਿਵਾਰਾਂ ਨਾਲ ਇਹ ਦੁਰਦਸ਼ਾ ਹੋਈ ਹੈ, ਤਾਂ ਉਹ ਪਰਿਵਾਰਾਂ ਦਾ ਅੱਜ ਇੰਨਾ ਦੁੱਖ ਮਨਾਇਆ ਜਾ ਰਿਹਾ ਹੈ। ਬਹੁਤ ਘਟੀਆ ਨਿੰਦਣਯੋਗ ਕੰਮ ਇਹਨਾਂ ਟੈਰਰਿਸਟਾਂ ਨੇ ਕਰਿਆ ਹੈ, ਬਹੁਤ ਗਲਤ ਗੱਲ ਹੈ। ਔਰ ਇਸ ਚੀਜ਼ ਦਾ ਸਾਡਾ ਕਿੰਨਰ ਸਮਾਜ ਵੀ ਵੱਧ ਚੜ੍ਹ ਕੇ ਇਸ ਚੀਜ਼ ਦਾ ਖੰਡਨ ਕਰ ਰਿਹਾ ਹੈ। ਔਰ ਅਸੀਂ ਸਰਕਾਰਾਂ ਨੂੰ ਇਹ ਹੱਥ ਬੇ- ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ ਟੈਰਰਿਸਟ ਵੱਧ ਰਿਹਾ, ਇਹਨੂੰ ਨਕੇਲ ਪਾਈ ਜਾਣੀ ਚਾਹੀਦੀ ਹੈ। ਔਰ ਜਿਹੜੇ ਪਰਿਵਾਰਾਂ ਨਾਲ ਇੰਨਾ ਧੱਕਾ ਹੋਇਆ ਹੈ, ਉਹ ਪਰਿਵਾਰਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਔਰ ਇਹ ਬੜੀ ਘਟੀਆ ਗੱਲ ਇਹਨਾਂ ਨੇ ਕੀਤੀ ਹੈ। ਔਰ ਮੈਂ ਇਹ ਚਾਹੁੰਦੀ ਹਾਂ ਕਿ ਇੱਟ ਦਾ ਜਵਾਬ ਪੱਥਰ ਨਾਲ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਔਰ ਜਿਹੜੇ ਸਾਡੇ ਸਰਹੱਦਾਂ ਦੇ ਉੱਤੇ ਜਿਹੜੇ ਇਹ ਲੋਕ ਖੜੇ ਨੇ, ਸਾਡੇ ਆਪਣੇ ਮਿਲਟਰੀ ਵਾਲੇ, ਜਿੰਨੀ ਵੀ ਪ੍ਰਸ਼ਾਸਨ ਸਾਡਾ ਖੜਾ ਹੈ ਔਰ ਜਿੰਨੀ ਵੀ ਸਾਡੀ ਇੰਟੈਲੀਜੈਂਸੀ ਹੈ, ਹਰ ਤਰ੍ਹਾਂ ਦੇ ਡਿਪਾਰਟਮੈਂਟ ਜਿਹੜਾ ਹੈ, ਅਗਰ ਇਹਨਾਂ ਨੇ ਕੋਈ ਇਸ ਤਰ੍ਹਾਂ ਦਾ ਨੀਚ ਕੰਮ ਕਰਨਾ ਸੀ, ਨਾ ਮਰਦ ਇਨਸਾਨਾਂ ਨੇ ਕਿਸੇ ਸੂਅਰ ਖਾ ਕੇ ਪੈਦਾ ਕਰੇ ਹੋਏ ਇਹਨਾਂ ਇਨਸਾਨਾਂ ਲਈ ਮੈਂ ਇਹ ਗੱਲ ਕਹਿ ਰਹੀ ਹਾਂ, ਸਿਮਰਨ ਮਹੰਤ ਪਟਿਆਲਾ, ਕਿ ਅਗਰ ਇਹਨਾਂ ਨੇ ਇਹ ਇੰਨਾ ਨਿੰਦਣਯੋਗ ਘਟੀਆ ਨਾ ਮਰਦਾਂ ਵਾਲਾ ਕੰਮ ਕਰਨਾ ਸੀ, ਤਾਂ ਇੱਕ ਵਾਰ ਇਹ ਦੱਸ ਕੇ ਉੱਥੇ ਸ਼ਾਮਲ ਹੁੰਦੇ, ਇੱਕ ਵਾਰ ਇਹ ਦੱਸ ਕੇ ਆਂਦੇ। ਇਹਨਾਂ ਨੇ ਪਿੱਠ ਪਿੱਛੋਂ ਵਾਰ ਕਰਿਆ।
ਅਸੀਂ ਉਸ ਪੰਜਾਬ ਦੀ ਧਰਤੀ ਤੋਂ, ਪਟਿਆਲਾ ਤੋਂ ਗੱਲ ਕਰਦੇ ਪਏ ਹਾਂ, ਜਿੱਥੋਂ ਪਟਿਆਲਾ ਜਿੱਥੋਂ ਸਾਡਾ ਪਿੱਛੇ ਅਗਰ ਅਸੀਂ ਨਿਗਾਹ ਮਾਰੀਏ ਸਾਡੇ ਇਤਿਹਾਸ ਵੱਲ, ਕਦੇ ਸਾਡੇ ਬਜ਼ੁਰਗਾਂ ਨੇ, ਕਦੇ ਸਾਡੇ ਗੁਰੂ ਪੀਰਾਂ ਨੇ ਪਿੱਠ ਪਿੱਛੋਂ ਵਾਰ ਨਹੀਂ ਕਰਿਆ। ਇਹ ਲੋਕ divide and rule the policy ਅਪਣਾ ਕੇ ਇਹ ਸੋਚਦੇ ਨੇ ਕਿ ਹਿੰਦੁਸਤਾਨ ਦੇ ਵਿੱਚ ਅਸੀਂ ਜਾਤੀ ਜਾਤੀ ਨਿਰਪੱਖ ਜਾਤੀਵਾਦੀ ਦੀ ਗੱਲ ਕਰਕੇ ਅਸੀਂ ਕਿ ਅਸੀਂ ਆਪਸ ਦੇ ਵਿੱਚ ਇਹਨਾਂ ਨੂੰ ਹਿੰਦੁਸਤਾਨ ਤੇ ਪਾਕਿਸਤਾਨ ਨੂੰ ਲੜਾ ਦਾਂਗੇ, ਪਰ ਇਹ ਸਰਾਸਰ ਬੜੀ ਗਲਤ ਗੱਲ ਹੈ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਵੀ ਦੇਖੋ, ਹਿੰਦੁਸਤਾਨ ਦੇ ਵਿੱਚ ਬੜਾ ਇੱਕ ਕੋਆਰਡੀਨੇਸ਼ਨ ਹੈ ਮੁਸਲਿਮ ਭਾਈਚਾਰੇ ਨਾਲ ਵੀ, ਹਰ ਤਰ੍ਹਾਂ ਦੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ। ਮੇਰੀ ਇੰਨੀ ਉਮਰ ਹੋ ਗਈ ਹੈ, ਅਸੀਂ ਅੱਜ ਤੱਕ ਨਹੀਂ ਦੇਖਿਆ ਵੀ ਕਿਸੇ ਮੁਸਲਮਾਨ ਨੇ ਸਿੱਖ ਦੀ ਜਾਂ ਹਿੰਦੂ ਦੀ ਲੱਤ ਵੱਢਤੀ ਜਾਂ ਕਿਸੇ ਸਿੱਖ ਨੇ ਹਿੰਦੂ ਦੀ ਜਾਂ ਮੁਸਲਮਾਨ ਦੀ ਲੱਤ ਵੱਢ ਦਿੱਤੀ। ਬੜਾ ਪਿਆਰਾ ਕੋਆਰਡੀਨੇਸ਼ਨ ਹੈ ਸਾਡਾ। ਇਹ ਜਿਹੜੀ ਇਕੁਐਲਿਟੀ ਨੂੰ, ਇਹ ਡੈਮੋਕ੍ਰੇਸੀ ਦੇਸ਼ ਦੇ ਵਿੱਚ ਸਾਡੀ ਇਕੁਐਲਿਟੀ ਨੂੰ ਤੇ ਇਕੋਨਮੀ ਹਾਲਤ ਜਿਹੜੀ ਉੱਥੇ ਦੀ ਸ਼੍ਰੀਨਗਰ ਦੀ ਹੈ, ਇਹ ਬਸ ਅੱਖਾਂ ਦੇ ਵਿੱਚ ਰੜਕਦਾ। ਇਹ ਉਸ ਚੀਜ਼ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜਿਹੜੀ ਸਰਾਸਰ ਗਲਤ ਗੱਲ ਹੈ। ਉਸ ਚੀਜ਼ ਦੀ ਮੈਂ ਖਾਸ ਤੌਰ ਤੇ ਬੜੇ ਕਠਿਨ ਸ਼ਬਦਾਂ ਦੇ ਨਾਲ ਨਿਖੇਧੀ ਕਰਦੀ ਹਾਂ। ਬਹੁਤ ਗਲਤ ਗੱਲ ਹੈ, ਬੜੀ ਨਿੰਦਣਯੋਗ ਗੱਲ ਹੈ। ਔਰ ਹਿੰਦੁਸਤਾਨ ਦੀ ਗੱਲ ਕਰੀਏ, ਹਿੰਦੁਸਤਾਨ ਤਾਂ ਜਿੰਦਾਬਾਦ ਸੀ ਔਰ ਜਿੰਦਾਬਾਦ ਹੈ ਔਰ ਜਿੰਦਾਬਾਦ ਰਹੇਗਾ।
ਲੱਗਦਾ ਵੀ ਇਨਸਾਫ ਮਿਲਣਾ ਚਾਹੀਦਾ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੇ ਨਾਲ ਇਸ ਤਰੀਕੇ ਦੇ ਨਾਲ ਧੱਕਾ ਹੋਇਆ ਉੱਥੇ, ਜਿਨ੍ਹਾਂ ਦੇ ਪਰਿਵਾਰ ਦੇ ਜੀਅ ਮਾਰੇ ਗਏ।
ਇਹਨਾਂ ਪਰਿਵਾਰਾਂ ਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈ। ਮੇਰਾ ਪੂਰਾ ਕਿੰਨਰ ਸਮਾਜ ਔਰ ਸਿਮਰਨ ਮਹੰਤ ਪਟਿਆਲਾ ਉਹਨਾਂ ਪਰਿਵਾਰਾਂ ਦੇ ਨਾਲ ਹੈ। ਔਰ ਸਮਾ ਆਪਣਾ ਪੂਰੇ ਦੇਸ਼ ਦੇ ਵਾਸਤੇ ਸਰਕਾਰ ਨੂੰ, ਮੋਦੀ ਸਰਕਾਰ ਨੂੰ ਮੈਂ ਬੇਨਤੀ ਕਰਨਾ ਚਾਹੁੰਦੀ ਹਾਂ ਆਪ ਜੀ ਦੇ ਮੀਡੀਆ ਦੇ ਮਾਧਿਅਮ ਦੇ ਅਨੁਸਾਰ ਕਿ ਅਗਰ ਮੋਦੀ ਸਰਕਾਰ ਨੂੰ ਦੇਸ਼ ਦੇ ਲਈ ਕਿਤੇ ਸਾਡੀ ਜ਼ਰੂਰਤ ਪਵੇ, ਸਭ ਤੋਂ ਪਹਿਲਾਂ ਸਿਮਰਨ ਮਹੰਤ ਹਾਜ਼ਰ ਹੋਏਗੀ ਜੀ। ਸਭ।